ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਆਜੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ, ਬਹੁਤ ਵਧੀਆ ਬਈ, ਕੰਮ ਵਧੀਆ ਚੱਲੀ ਜਾਂਦਾ ਜੀ।
ਵਧੀਆ ਚੱਲਦਾ ਕੰਮ? ਚਲੋ, ਦੋ ਵੈੜਾਂ ਨੇ ਬਾਈ?
ਹਾਂ ਬਈ, ਦੋ ਵਹਿੜਾਂ ਅੱਜ।
ਠੀਕ ਆ, ਦੋਨੇ ਗੱਭਣਾਂ ਨੇ ਨਾ?
ਦੋਨੇ ਗੱਭਣਾਂ, ਬਸ ਮਨ ਆਹ ਤਾਂ ਜੇ 5-4 ਦਿਨ ਲੈ ਜੂ, ਉਹ ਮਨ ਇੱਕ ਅੱਧਾ ਦਿਨ ਲਊਗੀ।
ਠੀਕ ਆ।
ਹਾਂ, ਉਹ ਤਿਆਰੀਆਂ ਚ ਹੀ ਆ ਮਨ।
ਤੇ ਫੋਨ ਲਾ ਦਿੰਦੇ ਹੋ ਵੀਡੀਓ ਨੂੰ, ਫਿਰ ਵੀਡੀਓ ਉਹਦੇ ਨਾਲ ਵੇਚ ਦਿੰਦੇ ਹੋ।
ਬਸ ਡਾਕਟਰ ਯਾਰ ਵਿਕ ਬੁਕ ਜਾਂਦੀਆਂ ਬਸ, ਕਈ ਵਾਰੀ ਬਸ ਅਸੀਂ ਲੰਘ ਨੂੰ ਕੋਈ ਆ ਗਿਆ ਲੈ ਲੂ ਜਾਂਦੇ ਆ ਵਹਿੜਾਂ। ਉਦੋਂ ਚੱਕਰੀ ਜਦੋਂ ਆਪਾਂ ਇਕੱਠੇ ਹੋਣ ਪਏ ਉਦੋਂ ਵਿਕ ਜਾਂਦੀਆਂ ਵਹਿੜਾਂ।
ਹਾਂ ਹਾਂ, ਗੱਲ ਵੀ ਫੋਨ ਲਾਇਆ ਅੱਧੇ ਘੰਟੇ।
ਹਾਂ, ਉਹਦੇ ਪਰਸੋਂ ਉਹਦੇ ਵੀ ਤੈਨੂੰ ਫੋਨ ਲਾਇਆ, ਉਦੋਂ ਹੀ ਵਿਕ ਗਈਆਂ, ਉਦੋਂ ਵਿਕ ਬੁਕ ਜਾਂਦਾ ਮਾਲ। ਡਾਕਟਰ ਕਹਿੰਦਾ ਪਸ਼ੂ ਆਉਂਦੇ ਆ ਮਗਰੋਂ, ਵਿਕ ਪਹਿਲਾਂ ਜਾਂਦੇ ਆ।
ਵੇਚ ਪਹਿਲਾਂ ਜਾਂਦਾ, ਮੁੱਲ ਜਾਇਜ਼ ਹੁੰਦਾ ਨਾ,
ਹਾਂ, ਬਾਕੀ ਮੁੱਲ ਜਾਇਜ਼ ਹੁੰਦੇ ਆ, ਡੰਗਰ ਸਾਫ ਸੁਥਰਾ ਡਾਕਟਰ ਹੋਵੇ ਨਾ ਵਿਕ ਜਾਂਦਾ।
ਵੇਚ ਜਾਂਦਾ।
ਹਾਂ, ਭਾਅ ਦੇ ਹਿਸਾਬ ਨਾਲ ਵਿਕਣਾ, ਭਾਅ ਆਪਣੇ ਜਾਇਜ਼ ਹੁੰਦੇ ਆ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਆ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਹੂੰ ਹੂੰ ਠੀਕ ਹੈ, ਨੇੜੇ ਪਿੰਡ ਬਾਈ।
ਨੇੜੇ ਆਪਾਂ ਡਾਕਟਰ ਭਦੌੜ ਸਾਹਿਬ ਰਹਿ ਗਿਆ।
ਮੋਬਾਈਲ ਨੰਬਰ ਬੋਲ।
95014 33579।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂੰਦੀ ਹੈ,
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ?
ਡਾਕਟਰ ਦਿਨ ਲੈ ਜੂ 4 ਤੋਂ 5 ਦਿਨ ਹਲੇ।
ਠੀਕ ਆ, ਕੀ
ਬਾਕੀ ਵੱਡੀ ਬੁੱਢੀ ਬਹੁਤ ਆ ਡਾਕਟਰ, ਬਾਕੀ ਨਾੜਾਂ ਨੂੜਾਂ ਵੀ ਲੇਵੇ ਤੇ ਬਹੁਤ ਆ ਬੈਠ ਦੇ ਦੇਖ ਲਾ, ਥੱਲੇ ਤੁੱਲੇ ਬਹੁਤ ਸਾਫ ਸੁਥਰੀ ਹੈ।
ਸਹੀ ਗੱਲ ਆ ਬਾਈ ਨਾ।
ਬਾਕੀ ਉਹ ਜਿਵੇਂ ਮਾਲਕਾਂ ਦੇ ਨਾ ਦੁੱਧ 24-25 ਕਿਲੋ ਚੋਇਆ ਹੋਇਆ ਲੱਗਦਾ ਵੀ ਨਾਰਮਲੀ ਦੁੱਧ ਚਵਾ ਦੂ ਬੈਠ ਇਹਨਾਂ।
ਅੱਛਾ।
ਬਾਕੀ ਵੱਡੀ ਬੁੱਢੀ ਬਹੁਤ ਹੈ, ਬਾਕੀ ਨਾੜਾਂ ਨੂੜਾਂ ਬਹੁਤ ਆ, ਬਾਕੀ ਥੱਲੇ ਲੇਵਾ ਲੂਵਾ ਦਿਖਾ ਦੂ ਡਾਕਟਰ, ਬਾਣੂ ਬਣੂ ਬਹੁਤ ਲੈ, ਬਰੀਕੀਆਂ ਦੇਖੋ ਲੇਵੇ ਚ ਢੁਲਾ ਵਾਲੀਆਂ ਲੈ ਲੈ।
ਲੈ ਸਹੀ ਗੱਲ ਆ, ਬਰੀਕ ਹੈ, ਸਹੀ ਗੱਲ ਆ ਬਾਈ, ਥਣ ਬੜਾ ਕਮਾਲ ਦਾ ਲੱਗਿਆ ਹਨਾ।
ਹਾਂ, ਬਾਕੀ ਡਾਕਟਰ ਵੱਡੀ ਗੱਲ ਕੀ ਸੀਲ ਦੇਖੋ ਲੈ ਲੈ, ਜਿਵੇਂ ਮਰਜੀ ਬਹਿ ਡਾਕਟਰ, ਹਿੱਲਣਾ ਤਾਂ ਕੰਮ ਹੀ ਨਹੀਂ ਬਹਿਣਾ ਦਾ।
ਲੈ ਜਿਵੇਂ ਮਰਜੀ ਬੈਠਾ। ਸਹੀ ਗੱਲ ਆ ਬਾਈ, ਸਹੀ।
ਆਪਾਂ ਥੋੜਾ ਪਸ਼ੂ ਭਾਵੇਂ 2 ਦਿਨ ਲੱਗ ਜਾਣ, ਪਸ਼ੂ ਸੀਲ ਠੰਡਾ ਲੈਣਾ, ਗਰਮ ਨਹੀਂ ਬੋਲਦੇ।
ਠੀਕ ਆ,
ਬਾਕੀ ਬੈਠ ਦੀ ਕੁਆਲਿਟੀ ਕਬੂਲਟੀ ਦੇਖ ਡਾਕਟਰ।
ਫੇਸ ਬੜਾ ਪਿਆਰਾ ਹਨਾ।
ਹਾਂ, ਬਾਕੀ ਚੌਂਕ ਚੁਮਕ ਬਹੁਤ ਆ ਡਾਕਟਰ, ਸਮਝ ਪਲੀ ਬਹੁਤ ਹੈ।
ਸਹੀ ਗੱਲ ਆ।
ਬਾਕੀ ਕੱਦ ਕੁੱਦ ਵੀ ਬਹੁਤ ਆ ਬੈਠ ਦਾ, ਕੋਈ ਐ ਵੀ ਛੋਟਾ ਹੈ, ਵਜਨ ਵੁਜਨ ਬਹੁਤ ਹੈ, ਕੱਦ ਬਹੁਤ ਹੈ, ਨਾ ਹੀ ਡਾਕਟਰ ਗਰਮੀ ਮੰਨੇ ਇਹ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ, ਹੁਣ ਗਰਮੀ ਦੇ ਰੁੱਤ ਦੇ ਹਿਸਾਬ ਨਾਲ ਬਹੁਤ ਚੰਗਾ ਹੈ। ਬਾਕੀ ਇਹ ਜਿਹਾ ਡਾਕਟਰ ਜਾਨਵਰ ਨਿਕਲਦਾ ਨਹੀਂ।
ਸਹੀ ਗੱਲ। ਰਾਜੀ ਬਹੁਤ ਆ ਹਨਾ, ਪਿੱਠ ਪੁੜਾ ਤੇ ਕੱਦ ਵੱਡ ਲੇਵਾ ਲੂਵਾ ਬਾਈ।
ਹਾਂ, ਬਾਕੀ ਦੇਖੋ ਡਾਕਟਰ ਲੇਵੇ ਹੀ ਦੇਖੋ ਢਿੱਲ ਢੁੱਲ ਲੈ ਲੈ
ਲੈ ਢਿੱਲਾਂ ਚੈੱਕ ਕਰ ਲਓ, ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਲੇਵਾ ਬਣਾਊ ਬਹੁਤ ਗਰਮ ਵਾਲੇ।
ਲੈ ਡਾਕਟਰ ਢਿੱਲ ਦੇਖੋ ਲੈ, ਜਿੱਦੇ ਪੂਰੀ ਤਿਆਰ ਹੁੰਦੀ ਹੈ ਡਾਕਟਰ, ਬਾਕੀ ਆਪਾਂ ਹੁਣ ਦੇਵਾਂਗੇ ਜਾਇਜ਼ ਭਾਅ ਨਾਲ।
ਸਹੀ ਆ। ਅੱਛਾ।
ਜਿੱਦੇ ਪੂਰੀ ਤਿਆਰ ਹੁੰਦੀ ਹੈ ਉਹਦੇ ਆਪਾਂ ਨੂੰ ਪਤਾ ਬੈਠ ਬਈ 90-95 ਨੂੰ ਮੂੰਹ ਮਾਰ ਜੀ।
ਸਹੀ ਗੱਲ ਆ ਹਨਾ।
ਹਾਂ, ਆਪਾਂ ਜਾਇਜ਼ ਮਾਜ ਦੀਆਂ ਦੇਣੀਆਂ, ਕੋਈ ਮੁੱਲ ਨਹੀਂ ਵਾਅਦੇ ਕਰਨੇ। ਬਾਕੀ ਉਹ ਦਿਖਾ ਦੇ ਡਾਕਟਰ, ਥੱਲੇ ਪੱਧਰੀ ਪੁੱਧਰੀ ਦੇ ਬੈਠ ਲੈ।
ਪੱਧਰੀ ਪੁੱਧਰੀ ਬਹੁਤ ਆ ਹਨਾ।
ਹਾਂ, ਲੈ ਢਿੱਲ ਦੇਖੋ ਲੈ।
ਢਿੱਲ ਢੁੱਲ।
ਹਾਂ, ਤਿਆਰੀ ਦੇਖੋ ਬੈਠ ਦੀ ਬਹੁਤ ਚੰਗੀ ਬਣਨੀ ਆ।
ਹਾਂਜੀ, ਤੋਰ ਦਈਏ ਬਾਈ ਮਾੜੀ ਜੀ।
ਪਿੱਠ ਪੁੜਾ ਬਹੁਤ ਚੌੜਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ। ਚੰਗੀ ਆ ਬੜ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਗਾ।
ਸਮਾਰ ਕੇ ਦਿਖਾ ਦੀ ਡਾਕਟਰ, ਪਸਾਬ ਸੂ ਤੋਂ ਕੋਈ ਚੱਕਰ ਨਹੀਂ। ਬੈੜ ਸਮੀ ਪਲੀ ਬਹੁਤ ਹੈ।
ਸਹੀ ਗੱਲ ਆ, ਚਮਕ ਚਮਕ
ਚਮਕ ਬਹੁਤ ਆ ਡਾਕਟਰ, ਵੱਡੀ ਬੁੱਢੀ ਬਹੁਤ ਹੈ। ਐਡੀ ਬੈੜ ਛੇਤੀ ਪਲੀ ਵੀ ਮਿਲਦੀ ਨਹੀਂ ਡਾਕਟਰ।
ਪਾ ਦੂ ਦੁੱਧ ਤਾਂ ਚੰਗਾ।
ਹਾਂ, ਬਣਨਾ ਬੁਲਣਾ ਬਹੁਤ ਆ ਡਾਕਟਰ, ਇਹ ਬੈੜ ਨਾ ਕੱਚੀ ਵਾਲੀ ਹੈ। ਹਾਂ, ਵੀ ਬਾਕੀ ਇੱਥੇ ਵੀ ਵਿਸ਼ਾਨ ਨੂੰ ਦਿਖਾ ਦੇ ਡਾਕਟਰ, ਲੇਵਾ ਲੂਵਾ ਢਿੱਲ ਢੁੱਲ ਦਿਖਾ ਦੇ ਸਮਾਰ ਕੇ।
ਸਹੀ
ਲੈ ਲੈ
ਲੈ, ਢਿੱਲਾਂ ਚੈੱਕ ਕਰੋ ਬਈ।
ਲੈ ਲੈ।
ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਗੇ।
ਲੈ। ਬਾਕੀ ਡਾਕਟਰ ਵੱਡੀ ਗੱਲ ਕੀ, ਥਣ ਦੇਖੋ ਬੈਠ ਦਾ। ਲੈ ਜਿਵੇਂ ਮਰਜੀ ਡਾਕਟਰ ਬਾਈ ਜੀ, ਕੋਈ ਚੱਕਰ ਹੀ ਨਹੀਂ।
ਥਣ ਬੜਾ ਕਮਾਲ ਆ ਹਨਾ।
ਥਣ ਲੇਵਾ ਬੜਾ ਸਾਫ ਆ ਬੈਠ ਦਾ।
ਸਹੀ ਗੱਲ ਆ ਬਈ, ਸਹੀ।
ਮੂਹਰਲਾ ਥਣ ਵੀ ਪੂਰਾ ਮੁੱਠੀ ਵਾਲਾ ਹੈ। ਬਰੀਕੀਆਂ ਦੇਖੋ, ਲੇਵੇ ਢਿੱਲ ਦੇ ਡਾਕਟਰ, ਬੜਾ ਕਾਲੀ ਜਗ੍ਹਾ ਲੇਵਾ ਲੈ।
ਸਹੀ ਗੱਲ ਆ, ਪਲਾਈ ਬਹੁਤ ਪਈ ਆ।
ਸਮਾਰ ਕੇ ਦਿਖਾ ਦੇ, ਇਧਰੋਂ ਵੀ ਨਾੜਾਂ ਨੂੜਾਂ ਦਿਖਾ ਦੇ ਡਾਕਟਰ, ਕੋਈ ਚੱਕਰ ਨਹੀਂ।
ਠੀਕ ਆ।
ਬਹਿ ਵੀ ਡਾਕਟਰ ਭਾ ਦੋਨੇ ਪਾਸੇ ਬਹਿ ਕੇ ਚੋਲੀ, ਇੱਕ ਪਾਸੇ ਬਹਿ ਜੀ, ਹਿੱਲਣਾ ਤੇ ਹੈ ਹੀ ਨਹੀਂ ਲੈ।
ਅੱਛਾ, ਲੈ ਜਿਵੇਂ ਮਰਜੀ ਬੈਠਾ
ਜਿਵੇਂ ਮਰਜੀ ਬਾਈ ਉਹ ਡਾਕਟਰ, ਹਿੱਲਣਾ ਦਾ ਕੰਮ ਹੀ ਨਹੀਂ। ਦਿਖਾ ਦੇ ਤੋਰ ਕੇ।
ਠੀਕ ਆ ਬਾਈ।
ਬਾਕੀ ਸਮੀ ਪਲੀ ਬਹੁਤ ਆ ਡਾਕਟਰ ਬੈੜ।
ਸਹੀ ਗੱਲ ਆ ਬਈ। ਮੁੱਲ ਕੀ ਰੱਖਿਆ?
ਮੁੱਲ ਡਾਕਟਰ ਆਪਾਂ ਕਰਾਂਗੇ ਜਾਇਜ਼, ਕਰਾਂਗੇ ਫੋਨ ਤੇ।
ਹਾਂ, ਜਮਾ ਜਾਇਜ਼
ਮੁੱਲ ਡਾਕਟਰ ਜਮਾ ਜਾਇਜ਼ ਕਰਾਂਗੇ ਆਪਾਂ, ਮੁੱਲ ਨਹੀਂ ਵਾਲੇ ਕਰਨੇ।
ਠੀਕ ਆ।
ਜੇ ਅੱਜ ਦੇ ਹਿਸਾਬ ਨਾਲ ਬੰਦਾ ਕੱਚੀ ਵੀ ਲਊਗਾ, ਬੰਦੇ ਨੂੰ ਛੱਡ ਕੇ ਦੇਵਾਂਗੇ, ਵੇਚਣ ਵਾਲੇ ਬੰਦਾ ਵੀ ਲੈਂਦਾ ਕੋਈ। ਆਪਾਂ ਮੁੱਲ ਨਹੀਂ ਵਾਲੇ ਕਰਦੇ।
ਵੇਚਣ ਵਾਲੇ ਭਰਾ ਨੂੰ ਵੀ ਬਾਈ ਕਹਿੰਦਾ ਛੱਡ ਕੇ ਦੇਵਾਂਗੇ 2 ਰੁਪਏ।
ਡਾਕਟਰ ਜੇ ਆਇਆ 2 ਰੁਪਏ ਅਗਲੇ ਹੁੰਦੇ ਨਾ, ਬੰਦਾ ਦੁਬਾਰੇ ਫੇਰ ਆਉਂਦਾ ਨਹੀਂ, ਆਉਂਦਾ ਨਹੀਂ। ਬਾਕੀ ਤੂੰ ਭਾਂਡੇ ਭੁੰਡੇ ਕਿਨੂੰ ਦੇਖ ਬੈੜ।
ਠੀਕ ਆ।
ਬੰਤਰਾ ਮੁੰਤਰਾ ਬੈੜਨਾ ਬਾਹਲੀਆਂ ਬਾਜਣ ਬੂਜਣ ਚੰਗੇ ਆ। ਬਾਕੀ ਨਿੱਕਰ ਨੁੱਕਰ ਦੇਖੋ, ਥੱਲਿਓਂ ਦੇਖੋ ਸਾਫ ਸੁਥਰੀ ਦਾ।
ਸਹੀ ਗੱਲ ਆ।
ਹਾਂ, ਇਧਰੋਂ ਦਿਖਾ ਦਿਓ ਵਿਸ਼ਾਲ ਤੋਂ ਸਮਾਰ ਕੇ ਪਾ ਦੋਨੇ ਪਾਸੇ ਦਿਖਾ ਦੀ ਡਾਕਟਰ। ਕੋਈ ਚੱਕਰ ਨਾ ਮੰਨੇ ਬੈਠਦਾ ਆਪਾਂ ਨੂੰ, ਕੋਈ ਚੱਕਰ ਨਹੀਂ, ਗਰਮ ਗੁਰਮ ਜਮਾ ਹੀ ਨਹੀਂ ਬੈਠਦਾ।
ਠੀਕ ਆ ਬਾਈ।
ਹਾਂ, ਇਧਰੋਂ ਵੀ ਦਿਖਾ ਦੇ ਵਿਸ਼ਾਲ ਤੋਂ।
ਠੀਕ ਆ ਬਾਈ, ਬਹੁਤ ਠੀਕ ਆ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਡਾਕਟਰ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ?
ਡਾਕਟਰ ਦਿਨ ਲੈ ਜੂ ਬਸ ਇੱਕ ਦੋ ਦਿਨ ਇਹ ਵੀ ਬੈਠ, ਬਾਕੀ ਸੀਲ ਸੂਲ ਇਹ ਵੀ ਬਹੁਤ ਆ ਡਾਕਟਰ ਬੈਠ।
ਤਿਆਰੀਆਂ ਚ ਆ।
ਹਾਂ। ਬਾਕੀ ਮੂਹਰੇ ਨਾੜਾਂ ਨੂੜਾਂ ਦੇ ਡਾਕਟਰ, ਇਹਦੇ ਲੇਵੇ ਤੇ ਬਹੁਤ ਆ ਦੇ।
ਸਹੀ ਗੱਲ ਆ ਬਾਈ।
ਬਰੀਕੀਆਂ ਬਹੁਤ ਆ ਬੈੜ ਚ।
ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਡਾਕਟਰ ਨੇ 22 ਕਿਲੋ ਦੱਸਿਆ ਮਾਲਕਾਂ ਨੇ, ਪਹਿਲਾਂ ਦੱਸ ਹੋਇਆ ਵਾ। ਮੰਨ ਕੇ ਜਾ ਜੋ ਸੇਵਾ ਆਇਆ ਹੋਇਆ, ਮੰਨ 23 24 ਕਿਲੋ ਨਹੀਂ, 22 23 ਕਿਲੋ ਤੋਂ ਬਾਹਰ ਹੀ ਦੇਣਾ ਦੁੱਧ ਨੇ। ਬਾਕੀ ਲੇਵੇ ਲੂਵੇ ਡਾਕਟਰ ਬਹੁਤ ਖੁੱਲੀ ਹੈ ਵੀ।
ਬਹੁਤ ਖੁੱਲੀ ਆ।
ਹਾਂ, ਬਾਕੀ ਊਂ ਦੇਖੋ ਚਮਕ ਚੁਮਕ, ਬਰੀਕੀਆਂ ਬਰੂਕੀਆਂ ਬੈੜ ਚ ਬਹੁਤ ਆ। ਕੀ ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀਆਂ ਬੈੜਾਂ ਬਹੁਤ ਆ, ਜਿਹੜੇ ਥੱਲੇ ਮਰਜੀ ਬਹਿ ਜਾਓ ਲੈ।
ਸਹੀ ਗੱਲ ਆ।
ਲੈ ਕੋਈ ਚੱਕਰ ਨਹੀਂ ਡਾਕਟਰ, ਮੰਨ ਸੀਲ ਤਾਂ ਬੈੜਾਂ ਬਹੁਤ ਬਾਹਲੀਆਂ।
ਲੈ ਪੂਰੀ ਨਾੜਾ ਨੂੜਾ ਇੱਧਰ ਵੀ ਚੰਗੀ।
ਨਾੜਾਂ ਦੇਖ ਲਓ ਡਾਕਟਰ, ਦੋਨੇ ਪਾਸੇ ਦਿਖਾ ਦੇ ਨਾੜਾਂ।
ਸਹੀ ਗੱਲ ਆ।
ਭਾਵੇਂ ਉਧਰੋਂ ਵੀ ਦਿਖਾ ਦੇ ਵਿਛਾਂ ਤੋਂ, ਕੋਈ ਚੱਕਰ ਨਾ ਮਰੀ। ਤਾਂ ਵਿਛਾਂ ਤੋਂ ਲੇਵਾ ਦਿਖਾ ਦੇ, ਕੋਈ ਚੱਕਰ ਨਹੀਂ।
ਸਹੀ ਗੱਲ ਆ। ਕਿਆ ਬਾਤ ਆ ਨਾ ਲੇਵਾ।
ਹਾਂ, ਇਧਰੋਂ ਵੀ ਡਾਕਟਰ ਨਾੜਾਂ ਨੂੜਾਂ ਦਿਖਾ ਦੇ ਸਮਾਰ ਕੇ।
ਸਹੀ ਗੱਲ ਆ।
ਬਾਕੀ ਨਿਆੜਾ ਇਧਰੋਂ ਵੀ ਦਿਖਾ ਦਿੰਦੇ ਚੰਗੀਆਂ ਹਨਾ, ਇਧਰੋਂ ਨਾੜਾਂ ਬਹੁਤ ਚੰਗੀਆਂ ਨਾ।
ਨਾੜਾਂ ਡਾਕਟਰ ਬਾਹਲੀਆਂ ਚੰਗੀਆਂ। ਇਹ ਦੁੱਧ ਵਾਲੀ ਗਾਂ ਦੀਆਂ ਨਿਸ਼ਾਨੀਆਂ।
ਹਾਂਜੀ, ਖੋਲ ਲਓ ਭਾਈ, ਤੋਰ ਕੇ ਦਿਖਾ ਦਿਓ। ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਚੰਗੀ ਆ ਬੜ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਬਾਕੀ ਦਿਨ ਲੈਂਦੀ ਆ ਬਾਈ ਹਜੇ, ਉਦੋਂ ਨੂੰ ਅਡਰ ਦੀ ਕੁਆਲਿਟੀ
ਬਾਕੀ ਡਾਕਟਰ ਲੇਵਾ ਲੂਆ ਕੱਢੂ ਬਹੁਤ ਵੈੜ।
ਜੇ ਹਿਸਾਬ ਨਾਲ ਤਿਆਰੀ ਆ ਨਾ ਵੈੜ ਦੀ।
ਹਜੇ ਪੋਲੀ ਪਾਲੀ ਬਹੁਤ ਪਈ ਆ ਡਾਕਟਰ ਥੱਲਿਓਂ। ਬਖੜਾ ਵੀ ਬਾਕੀ ਦਿਖਾ ਦੇ ਡਾਕਟਰ, ਪਛਾਣ ਤੋਂ ਵੀ ਸਮਾਰ ਕੇ ਲੇਵਾ ਨਾ ਬਣੂ ਵੈੜ ਬਹੁਤ ਲੈ।
ਲੈ ਢਿੱਲਾਂ ਢੁੱਲਾਂ ਤੋਂ ਜੱਜਮੈਂਟ ਕਰੋ, ਬਣੂਗੀ ਬਹੁਤ।
ਲਓ।
ਥਣ ਦਿਖਾ ਬਈ, ਥਣ ਬੜਾ ਕਮਾਲ ਦਾ ਹਨਾ। ਸਹੀ ਗੱਲ।
ਥਣ ਥੂਣ ਡਾਕਟਰ ਬਹੁਤ ਚੰਗਾ ਲੱਗਿਆ।
ਸਹੀ।
ਬਾਕੀ ਡਾਕਟਰ ਵੱਡੀ ਗੱਲ ਕਿਹਾ, ਚਮਕ ਦੇਖ ਵੈੜ ਦੀ। ਆਪਾਂ ਕਹਿੰਦੇ ਕੋਈ ਕੱਦ ਛੋਟਾ ਹੈ ਡਾਕਟਰ, ਕੱਦ ਦਿਖਾ ਦਿਓ ਸਮਾਰ ਕੇ। ਕੱਦ ਬਹੁਤ ਆ ਵੈੜ ਦਾ।
ਬਰਾਬਰ ਖੜ ਜਾਓ ਬਾਈ।
ਕੱਦ ਕੁੱਦ ਬਹੁਤ ਹੈ।
ਲੈ ਬਾਈ,
ਬਾਕੀ ਚਮਕ ਬੜੀ ਆ ਡਾਕਟਰ, ਰਸਲੀ ਨਰਗੀ ਪਈ ਆ, ਕੋਈ ਐ ਨੀ ਵੀ ਖੁਸ਼ਕ ਆ। ਹਾਂ, ਬਾਕੀ ਸਮੀ ਪਲੀ ਵੈੜ ਹੈ।
ਠੀਕ ਆ ਬਾਈ।
ਕੋਈ ਬਾਹਲਾ ਡਾਕਟਰ ਆਪਾਂ ਤਾਂ 22 23 ਕਿਲੋ ਕਹਿ ਕੇ ਦੁੱਧ ਪਤਾ ਨਹੀਂ ਬੱਚੀ ਨੂੰ ਮੂੰਹ ਵਾਲੇ ਬੰਨ ਕੇ ਚੱਲੋ, 22 23 ਕਿਲੋ ਪਿਛਲੇ ਵਾਰ ਚੋਇਆ, ਓਨਾ ਦੁੱਧ ਹੀ ਮੰਨ ਕੇ ਲਵੇ ਅਗਲਾ।
ਠੀਕ ਆ, ਮੁੱਲ ਕੀ ਇਹਦਾ?
ਮੁੱਲ ਡਾਕਟਰ ਇਹਦਾ ਹੀ ਫੋਨ ਤੇ ਕਰਾਂਗੇ, ਬਹੁਤ ਜਾਇਜ਼ ਆਪਾਂ।
ਠੀਕ ਆ।
ਮੁੱਲ ਦਾ ਵੱਡੇ ਡਾਕਟਰ ਕਰਨੀ ਨਹੀਂ ਆਪਾਂ।
ਠੀਕ ਆ।
ਹਾਂ।
ਮੁੱਲ ਫੋਨ ਤੇ ਹੋ ਜੂ, ਮੁੱਲ ਜਮਾ ਬਾਈ ਕਹਿੰਦਾ ਜਾਇਜ਼ ਰੱਖਾਂਗੇ ਵੈੜ ਦੇ ਹਿਸਾਬ ਨਾਲ। ਚੰਗੀ ਆ, ਨਿਖਰੂਗੀ ਬਹੁਤ, ਹਜੇ ਕੱਚੀ ਆ, ਇੱਕ ਦੋ ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਹੋਰ ਵੀ ਵਧੀਆ ਤਿਆਰ।
ਬਾਕੀ ਡਾਕਟਰ ਮੂੰਹ ਮੱਥਾ ਦਿਖਾ ਦੇ, ਜਾਤ ਬਹੁਤ ਆ ਵੱਛੀ ਦੀ।
ਠੀਕ ਆ ਬਾਈ, ਫੇਸ ਬਹੁਤ ਚੰਗਾ ਹੈ ਨਾ, ਬੋਦੀ ਬਾਦੀ।
ਬਾਕੀ ਬੋਦੀ ਬਾਦੀ ਬਹੁਤ ਆ, ਰੰਗ ਰੁੰਗ ਚਮਕ ਦਮਕ ਬਹੁਤ ਆ ਡਾਕਟਰ। ਸਮੀ ਪਲੀ ਵੈੜ ਬਹੁਤ ਆ। ਬਾਕੀ ਡਾਕਟਰ ਹੁਣ ਐ ਲੈ ਗਰਮੀ ਆ, ਗਰਮੀ ਚ ਭੋਰਾ ਵੀ ਨਹੀਂ ਹੋਕਦੀਆਂ ਵੈੜਾਂ। ਬਾਕੀ ਗਰਮੀ ਵਾਲੇ ਚੀਜ਼ਾਂ ਵਧੀਆ ਡਾਕਟਰ।
ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਵੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।